ਘਰ ਦੇ ਵਿੱਚ ਮਹਿਲਾ ਆਪਣੇ ਪਰਿਵਾਰ ਦੇ ਲਈ ਬਣਾ ਰਹੀ ਸੀ ਰਸੋਈ ਦੇ ਵਿੱਚ ਖਾਣਾ, ਤਾਂ ਹੋਇਆ ਅਜਿਹਾ ਜ਼ੋਰਦਾਰ ਧਮਾਕਾ ਕਿ ਸੁਣ ਕੇ ਪੂਰੇ ਇਲਾਕੇ ਦੇ ਵਿੱਚ ਫੈਲ ਗਈ ਦਹਿਸ਼ਤ ਤੇ ਜਦੋਂ ਆ ਕੇ ਦੇਖਿਆ ਸੀਨ ਤਾਂ ਪੂਰੇ ਇਲਾਕੇ ਦੇ ਵਿੱਚ ਮਚ ਗਈ ਹਾਹਾਕਾਰ। ਜੀ ਹਾਂ, ਦੱਸ ਦਈਏ ਕਿ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਫੋਕਲ ਪੁਆਇੰਟ ਦੇ ਅਧੀਨ ਆਉਂਦੇ ਰਾਜੀਵ ਗਾਂਧੀ ਕਲੋਨੀ ਦੇ ਵਿੱਚ ਇੱਕ ਮਹਿਲਾ ਆਪਣੇ ਪਰਿਵਾਰ ਦੇ ਲਈ ਰਸੋਈ ਦੇ ਵਿੱਚ ਖਾਣਾ ਬਣਾ ਰਹੀ ਸੀ, ਤਾਂ ਖਾਣਾ ਬਣਾਉਂਦੇ ਸਮੇਂ ਸਿਲੰਡਰ ਦਾ ਧਮਾਕਾ ਹੋ ਗਿਆ, ਜਿਸ ਦੌਰਾਨ ਮੀਆਂ ਬੀਬੀ ਬੁਰੀ ਤਰੀਕੇ ਦੇ ਨਾਲ ਝੁਲਸ ਗਏ, ਜਿਨ੍ਹਾਂ ਨੂੰ ਫਟਾਫਟ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਮਹਿਲਾ ਬਹੁਤ ਜ਼ਿਆਦਾ ਝੁਲਸ ਗਈ, ਹਾਲਾਂਕਿ ਉਸਦਾ ਪਤੀ ਉਸ ਨੂੰ ਵੀ ਜਿਹੜਾ ਕਿ ਇਸ ਦਾ ਸੇਕ ਲੱਗਿਆ ਤੇ ਉਸਨੇ ਦੱਸਿਆ ਕਿ ਕਿਵੇਂ ਇਹ ਹਾਦਸਾ ਵਾਪਰਿਆ ਅਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
विकास।
कहाँ से रहने वाले हो?
बिहार का।
यहाँ पर कहाँ रहते हो?
यहाँ पर रहता लाइन पे।
तो क्या हुआ था?
वो हो गया था गैस, तो गैस का निकल रहा था, इसलिए कांटे मारा गया था।
ਉੱਥੇ ਹੀ ਇਹਨਾਂ ਜ਼ਖਮੀਆਂ ਦੇ ਨਾਲ ਆਈ ਮਹਿਲਾ ਨੇ ਦੱਸਿਆ ਹੈ ਕਿ ਖਾਣਾ ਬਣਾਉਣ ਸਮੇਂ ਇਹ ਧਮਾਕਾ ਹੋਇਆ, ਜਿਸ ਦੌਰਾਨ ਇਹ ਦੋਨੋਂ ਜ਼ਖਮੀ ਹੋ ਗਏ ਨੇ।
ਫੋਕਲ ਪੁਆਇੰਟ ਤੇ ਹੋਇਆ ਕੀ ਅੱਜ ਤੁਸੀਂ ਸਿਵਲ ਹਸਪੀਟਲ ਪਹੁੰਚੇ, ਮਾਮਲਾ ਕੀ ਹੈ?
सिलेंडर फट गया था, सिलेंडर फट गया था।
ਸਿਲੰਡਰ ਫਟਿਆ?
हाँ जी।
ਤੇ ਕਿਸ ਸਮੇਂ ਫਟਿਆ, ਕਿੰਨਾ ਸਮਾਂ ਸੀ?
7:15 पे।
ਅੱਜ ਸਵੇਰੇ?
हाँ जी।
ਖਾਣਾ ਬਣਾ ਰਹੇ ਸੀਗੇ?
हाँ जी।
ਫਟਿਆ ਕਿਸ ਤਰੀਕੇ ਨਾਲ ਮਤਲਬ?
और ऐसे खाना चढ़ाई थी, जनानी बैठ के सब्जी काट रही थी, फट गया तुरंत।
तो कोई सब्जी सब्जी बनाने लगे थे?
हाँ जी, अभी सब्जी चढ़ाई नहीं थी।
अच्छा, तो घर में कौन लोग थे जब ये हादसा हुआ?
दोनों मियाँ बीबी बस थे।
तो मियाँ बीवी थे।
हाँ जी।
ये मूल रूप से कहाँ से हैं और क्या नाम है इनके?
इनका नाम, लड़का का नाम विकास है और जनानी का नाम रीता नाम है।
ਰੀਟਾ।
कमरे में कितने बंदे थे उसका?
दो था, दो ही।
तो ये किराए में रहते हैं या अपना मकान है?
किराए पर रहते हैं।
बेड़ा है, बेड़ा?
हाँ जी।
बच्चे थे इनके कोई?
नहीं जी, बच्चे नहीं थे। अभी 1.5 साल हुआ था।
मूल रूप से कहाँ से हैं?
बिहार से।
तो काम क्या करता है घर वाला?
फैक्ट्री में काम करते हैं, मजदूरों दोनों एक ही कंपनी में काम करते हैं।
अच्छा, तो अब कैसी तबीयत है दोनों की?
जनानी तो ज़्यादा सीरियस है।
तो वो सिविल हॉस्पिटल में?
हाँ जी, नहीं, भेज दिया, रेफर कर दिया चंडीगढ़। हाँ जी।
चंडीगढ़ रेफर किया? तो आदमी को?
आदमी को भी अभी भेजे हैं, ये भी जा रहे हैं दोनों।
अभी ये भी जा रहे हैं।
ਖੈਰ, ਜੇਕਰ ਤੁਸੀਂ ਵੀ ਰਸੋਈ ਦੇ ਵਿੱਚ ਖਾਣਾ ਬਣਾਉਂਦੇ ਹੋ ਤੇ ਤੁਸੀਂ ਗੈਸ ਸਿਲੰਡਰ ਦੀ ਵਰਤੋਂ ਕਰਦੇ ਹੋ, ਤਾਂ ਹਮੇਸ਼ਾ ਗੈਸ ਵਾਲੀ ਜਿਹੜੀ ਢੋਲੀ ਹੁੰਦੀ ਆ ਉਸ ਨੂੰ ਬਾਹਰ ਰੱਖਿਆ ਜਾਵੇ ਤਾਂ ਕਿ ਕੋਈ ਅਜਿਹਾ ਵੱਡਾ ਹਾਦਸਾ ਨਾ ਵਾਪਰ ਜਾਵੇ। ਅਤੇ ਜੇਕਰ ਤੁਹਾਨੂੰ ਥੋੜ੍ਹਾ ਜਿਹਾ ਵੀ ਸ਼ੱਕ ਹੁੰਦਾ ਕਿ ਗੈਸ ਲੀਕ ਹੋ ਰਿਹਾ, ਤਾਂ ਉਸ ਦੀ ਜ਼ਰੂਰ ਜਾਂਚ ਕਰਵਾ ਲਈ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਵਾਪਰੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।